ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜੋ ਸੁਪਰੀਮ ਕੋਰਟ ਦਾ ਫੈਸਲਾ ਅੱਜ ਆਇਆ, ਜਿਹੜੀ ਪਟੀਸ਼ਨ ਖੁਦ ਭਾਰਤ ਸਰਕਾਰ ਨੇ ਪਵਾਈ ਸੀ, ਉਹਦੇ ਫੈਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਇਹਨਾਂ ਕਾਨੂੰਨਾਂ ਨੂੰ ਸਟੇ ਕਰਕੇ ਤੇ ਇੱਕ ਜਿਹੜੀ ਕਮੇਟੀ ਹੈ ਚਾਰ ਮੈਂਬਰੀ ਬਣਾਈ ਆ। ਅਸੀਂ ਉਸ ਕਮੇਟੀ ਨੂੰ ਬਣਨ ਨੂੰ ਹੀ ਠੀਕ ਨਹੀਂ ਸਮਝਦੇ, ਕਿਉਂਕਿ ਨਾ ਤਾਂ ਅਸੀਂ ਭਾਰਤ ਸਰਕਾਰ ਤੋਂ ਇਹ ਡਿਮਾਂਡ ਕੀਤੀ ਹੈ ਤੇ ਨਾ ਹੀ ਅਸੀਂ ਸੁਪਰੀਮ ਕੋਰਟ ਤੋਂ ਜਾ ਕੇ ਇਹ ਡਿਮਾਂਡ ਕੀਤੀ ਹੈ ਕਿ ਕੋਈ ਕਮੇਟੀ ਬਣਾਈ ਜਾਵੇ ਤੇ ਕਮੇਟੀ ਦੇ ਅੱਗੇ ਅਸੀਂ ਜਾ ਕੇ ਪੇਸ਼ ਹੋਈਏ। ਪਹਿਲੀ ਗੱਲ ਤਾਂ ਮੁੱਢੋਂ ਅਸੀਂ ਇਹਨੂੰ ਰੱਦ ਕਰਦੇ ਹਾਂ। ਦੂਸਰੀ ਗੱਲ, ਜਿਹੜੀ ਕਮੇਟੀ ਇਹ ਬਣੀ ਹੈ ਚਾਰ ਮੈਂਬਰੀ, ਇੱਕ ਪੰਜਾਬ ਦਾ ਨੁਮਾਇੰਦਾ, ਤਿੰਨ ਮਤਲਬ ਦਿੱਲੀ ਦੇ ਹੈਗੇ ਜਿਹੜੇ ਪਹਿਲਾਂ ਹੀ ਭਾਰਤ ਸਰਕਾਰ ਨਾਲ ਜੁੜੇ ਹੋਏ ਆ। ਚਾਰੇ ਜਿਹੜੇ ਨੁਮਾਇੰਦੇ ਆ, ਉਹ ਚਾਰਾਂ ਨੇ ਹੁਣ ਤੱਕ ਇਹਨਾਂ ਕਾਨੂੰਨਾਂ ਦੀ ਵਕਾਲਤ ਕੀਤੀ ਹੈ ਕਿ ਇਹ ਕਾਨੂੰਨ ਆ ਜਿਹੜੇ ਇਹ ਕਿਸਾਨਾਂ ਦੇ ਪੱਖ ਦੇ ਵਿੱਚ ਆ ਤੇ ਕਿਸਾਨਾਂ ਨੂੰ ਇਹ ਮੰਨਣੇ ਚਾਹੀਦੇ ਆ। ਇਹ ਜਿਹੜੀ ਕਿਸਾਨਾਂ ਦੀ ਆਮਦਨ ਹੈ ਉਹ ਦੁੱਗਣੀ ਕਰ ਦੇਣਗੇ, ਕਿਸਾਨਾਂ ਦੀ ਤਰੱਕੀ ਹੋਊਗੀ। ਜਿਹੜਿਆਂ ਨੇ ਹੁਣ ਤੱਕ ਇਹ ਵਕਾਲਤ ਕੀਤੀ ਹੋਵੇ ਕਾਨੂੰਨਾਂ ਦੀ, ਅਜਿਹੀ ਕਮੇਟੀ ਦੇ ਅੱਗੇ ਜਾ ਕੇ ਅਸੀਂ ਪੇਸ਼ ਹੋਈਏ, ਜਿਹੜੇ ਅਸੀਂ ਕਹਿੰਦੇ ਹੋਈਏ ਕਿ ਤਿੰਨੇ ਕਾਨੂੰਨਾਂ ਨੂੰ ਰੱਦ ਕਰੋ, ਤੇ ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਉਸ ਕਮੇਟੀ ਦੇ ਅੱਗੇ ਅਸੀਂ ਜਾ ਕੇ ਪੇਸ਼ ਹੋਈਏ। ਜਿਹੜਾ ਭੁਪਿੰਦਰ ਸਿੰਘ ਮਾਨ ਹੈ, ਇੱਕ ਪੰਜਾਬ ਤੋਂ ਹੀ ਹੈ ਇਸ ਕਮੇਟੀ ਦਾ ਜਿਹੜਾ ਨੁਮਾਇੰਦਾ ਆ, 32 ਜਥੇਬੰਦੀਆਂ ਦੇ ਵਿੱਚੋਂ ਵੀ ਪਾਸੇ ਆ, ਉਹ ਕੋਈ ਜਥੇਬੰਦੀ ਨਹੀਂ ਹੈ, ਕੋਈ ਵਿਅਕਤੀ ਹੈ, ਨਿਖੜਿਆ ਹੋਇਆ ਬੰਦਾ ਉਹ ਤੇ ਸਰਕਾਰੀ ਬੰਦਾ। ਅਸੀਂ ਬਿਲਕੁਲ ਅਜਿਹੇ ਬੰਦੇ ਅੱਗੇ ਜਾ ਕੇ ਪੇਸ਼ ਨਹੀਂ ਹੋਵਾਂਗੇ। ਅਸੀਂ ਤਾਂ ਭਾਰਤ ਸਰਕਾਰ ਨੇ ਜਿਹੜੇ ਤਿੰਨੇ ਕਾਨੂੰਨ ਗਲਤ ਢੰਗ ਦੇ ਨਾਲ ਸੂਬਿਆਂ ਦੀ ਜਿਹੜੀ ਖੁਦਮੁਖਤਿਆਰੀ ਹੈ ਉਹਦੇ ਵਿੱਚ ਜਾ ਕੇ ਦਖਲਅੰਦਾਜ਼ੀ ਕਰਕੇ, ਜਿਹੜਾ ਸੂਬਿਆਂ ਦਾ ਅਧਿਕਾਰ ਖੇਤਰ ਹੈ ਖੇਤੀ ਖੇਤਰ ਨਾਲ ਜੁੜਿਆ ਹੋਇਆ, ਭਾਰਤੀ ਸੰਵਿਧਾਨ ਦੀ ਉਲੰਘਣਾ ਕਰਕੇ, ਕਰੋਨਾ ਦੀ ਆੜ ਦੇ ਹੇਠ ਤੇ ਰਾਜ ਸਭਾ ਦੇ ਵਿੱਚ ਬਿਨਾਂ ਬਹਿਸ ਕਰਾਇਆਂ ਜਿਹੜੇ ਇਹ ਕਾਨੂੰਨ ਉਹਨਾਂ ਨੇ ਬਣਾਏ ਆ, ਜਦ ਤੱਕ ਇਹ ਤਿੰਨੇ ਕਾਨੂੰਨ ਰੱਦ ਨਹੀਂ ਹੋ ਜਾਂਦੇ, ਚੌਥਾ ਜਿਹੜਾ MSP ਹੈ ਉਹ ਗਰੰਟੀ ਨਹੀਂ ਬਣ ਜਾਂਦੀ ਉਹਦੀ ਤੇ ਉਹ ਕਾਨੂੰਨ ਨਹੀਂ ਬਣ ਜਾਂਦਾ, ਉਦੋਂ ਤੱਕ ਜਿਹੜੀ ਐਜੀਟੇਸ਼ਨ ਹੈ ਇਹ ਬਿਲਕੁਲ ਵਾਪਸ ਨਹੀਂ ਹੋਊਗੀ। ਨਾ ਹੀ ਸਾਡਾ ਕੋਈ ਇਹ ਜਿਹੜਾ 26 ਜਨਵਰੀ ਵਾਲਾ ਪ੍ਰੋਗਰਾਮ ਹੈ ਕਿ 26 ਜਨਵਰੀ ਤੱਕ ਹੀ ਸੀਮਤ ਹੈ, ਇਹ 26 ਜਨਵਰੀ ਨੇ ਲੰਘ ਜਾਣਾ। 26 ਜਨਵਰੀ ਨੂੰ ਸਾਡਾ ਐਕਸ਼ਨ ਪ੍ਰੋਗਰਾਮ ਦਿੱਤਾ ਹੋਇਆ, ਪਰ ਉਹਦੀ ਜਿਹੜੀ ਫੁੱਲ ਪਲੈਨਿੰਗ ਹੈ ਉਹ ਜਿਹੜੀ ਭਾਰਤ ਸਰਕਾਰ ਨਾਲ 15 ਤਰੀਕ ਤੋਂ ਬਾਅਦ ਅਸੀਂ 16 ਤਰੀਕ ਨੂੰ ਮੀਟਿੰਗ ਕਰਾਂਗੇ। ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਵਾਂਗੇ। ਪੀਸਫੁੱਲ ਮਤਲਬ ਅਸੀਂ ਹੁਣ ਤੱਕ ਰਹੇ ਹਾਂ, 3.5 ਮਹੀਨੇ ਹੋ ਗਏ। ਪਹਿਲਾਂ ਪੰਜਾਬ 'ਚ ਬੈਠੇ ਰਹੇ ਹਾਂ, ਉਸ ਤੋਂ ਬਾਅਦ 1.5 ਮਹੀਨੇ ਤੋਂ ਉੱਪਰ ਹੋ ਗਿਆ ਸਾਨੂੰ ਦਿੱਲੀ ਦੇ ਬਾਰਡਰਾਂ ਤੇ ਆਇਆਂ ਨੂੰ, ਤੇ ਹੁਣ ਵੀ ਅਸੀਂ ਸ਼ਾਂਤੀਪੂਰਨ ਢੰਗ ਦੇ ਨਾਲ ਮਤਲਬ ਜਿਹੜੀ 26 ਜਨਵਰੀ ਹੈ ਉਹਦੀ ਪਰੇਡ ਕਰਾਂਗੇ। ਪਰੇਡ ਦੇ ਵਿੱਚ ਹਿੱਸਾ ਲੈਣਗੇ, ਸਾਡੇ ਟਰੈਕਟਰ ਲੈਣਗੇ, ਸਾਡੇ ਕਿਸਾਨ ਰਹਿਣਗੇ, ਪਰ ਪੂਰੀ ਪੀਸਫੁੱਲ ਹੋਊਗੀ। ਜਿੱਥੋਂ ਤੱਕ ਇਹ ਅਫਵਾਹਾਂ ਫੈਲਾਈਆਂ ਜਾਂਦੀਆਂ ਕਿ ਲਾਲ ਕਿਲੇ ਤੇ ਝੰਡਾ ਝੁਲਾਉਣਾ, ਪਾਰਲੀਮੈਂਟ ਦੇ ਵਿੱਚ ਜਾ ਕੇ ਰਜਾਈਆਂ ਵਿਛਾ ਦੇਣੀਆਂ ਤੇ ਬਹੁਤ ਕੁਝ ਹੋ ਜਾਣਾ, ਖੂਨ ਖਰਾਬਾ ਹੋ ਜਾਣਾ। ਦੇਖੋ, ਇਹ ਭਾਰਤ ਸਰਕਾਰ ਤਾਂ ਖੁਦ ਚਾਹੁੰਦੀ ਹੈ ਕਿ ਇਹ ਜਿਹੜਾ ਅੰਦੋਲਨ ਹੈ ਇਹ ਕਿਸੇ ਨਾ ਕਿਸੇ ਢੰਗ ਨਾਲ ਲੀਹੋਂ ਲਹਿ ਜੇ। ਜਿੰਨੀਆਂ ਵੀ ਸਮੁੱਚੀਆਂ ਪਾਰਟੀਆਂ ਭਾਰਤ ਦੀਆਂ, ਭਾਵੇਂ ਉਹਦੇ ਵਿੱਚ ਪੰਜਾਬ ਆ, ਹਰਿਆਣਾ, ਯੂਪੀ ਆ, ਸਾਰੇ ਉਹ ਚਾਹੁੰਦੇ ਆ ਕਿ ਅੱਜ ਪਾਰਟੀਆਂ ਨੂੰ ਕੋਈ ਨਹੀਂ ਪੁੱਛ ਰਿਹਾ, ਜੇ ਬੋਲਬਾਲਾ ਹੈ ਤਾਂ ਕਿਸਾਨ ਜਥੇਬੰਦੀਆਂ ਦਾ ਬੋਲਬਾਲਾ, ਕਿਸਾਨ ਐਜੀਟੇਸ਼ਨ ਦੀ ਗੱਲ ਚੱਲਦੀ ਹੈ ਜਿੱਥੇ ਵੀ ਚੱਲਦੀ ਹੈ, ਤੇ ਦੂਜਾ ਸਾਰਾ ਕੁਝ ਠੱਪ ਹੋਇਆ ਹੋਇਆ। ਇਸ ਕਰਕੇ ਹਰ ਕੋਈ ਚਾਹੁੰਦਾ ਹੈ ਕਿ ਅੰਦੋਲਨ ਲੀਹੋਂ ਲਹੇ, ਪਰ ਅਸੀਂ ਬਹੁਤ ਚੁਕੰਨੇ ਹੋ ਕੇ ਮਤਲਬ ਅੰਦੋਲਨ ਨੂੰ ਚਲਾ ਰਹੇ ਹਾਂ। ਬਿਲਕੁਲ ਇਹਨੂੰ ਲੀਹੋਂ ਨਹੀਂ ਲਹਿਣ ਦੇਵਾਂਗੇ। ਇਹ ਵੀ ਸਾਨੂੰ ਪਤਾ ਹੈ ਕਿ 26 ਜਨਵਰੀ ਇੱਕੋ ਇੱਕ ਦਿਹਾੜਾ ਨਹੀਂ ਹੈ, 26 ਜਨਵਰੀ ਤੋਂ ਬਾਅਦ ਵੀ ਪਾਰਲੀਮੈਂਟ ਦਾ ਇਜਲਾਸ ਬੈਠਣਾ, ਇਹ ਲਗਾਤਾਰ ਚੱਲਦਾ ਰਹੂਗਾ। ਲੰਮਾ ਚੱਲਣ ਦੀ ਅਸੀਂ ਉਮੀਦ ਲੈ ਕੇ ਆਏ ਹਾਂ ਕਿ ਜਿਵੇਂ ਚਾਚਾ ਅਜੀਤ ਸਿੰਘ ਨੇ 9 ਮਹੀਨੇ ਲੜਾਈ ਲੜੀ ਸੀ ਪਗੜੀ ਸੰਭਾਲ ਜੱਟਾ ਲਹਿਰ, ਉਸ ਲਹਿਰ ਦਾ ਇਹਨੇ ਰੂਪ ਧਾਰਿਆ ਹੋਇਆ। ਅਜੇ ਸਾਨੂੰ 6 ਮਹੀਨੇ ਹੋਏ ਆ, 3-4 ਮਹੀਨਿਆਂ ਦੀ ਅਸੀਂ ਹੋਰ ਉਮੀਦ ਲੈ ਕੇ ਚੱਲਦੇ ਹਾਂ। ਸਾਨੂੰ ਪਤਾ ਹੈ ਕਿ ਭਾਰਤ ਸਰਕਾਰ ਨੇ ਜਿਹੜੇ ਢੰਗ ਨਾਲ ਇਹ ਕਾਨੂੰਨ ਬਣਾਇਆ, ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਬਣਾਇਆ, ਅਡਾਨੀਆਂ ਅੰਬਾਨੀਆਂ ਦੇ ਦਬਾਅ ਦੇ ਹੇਠ ਹੈ, ਛੇਤੀ ਕੀਤਿਆਂ ਇਹਨਾਂ ਨੂੰ ਰੱਦ ਨਹੀਂ ਕਰਨਗੇ। ਪਰ ਸਾਡੇ ਵੀ ਇਰਾਦੇ ਦ੍ਰਿੜ ਹੈ, ਜੇ ਭਾਰਤ ਸਰਕਾਰ ਦੇ ਇਰਾਦੇ ਦ੍ਰਿੜ ਹੈ ਕਾਰਪੋਰੇਟ ਘਰਾਣਿਆਂ ਦੇ ਵਿੱਚ, ਤਾਂ ਕਿਸਾਨਾਂ ਦੇ ਪੱਖ ਦੇ ਵਿੱਚ ਸਾਡੇ ਵੀ ਇਰਾਦੇ ਪੂਰੇ ਦ੍ਰਿੜ ਹੈ। ਪੂਰੀ ਦ੍ਰਿੜਤਾ ਦੇ ਨਾਲ ਅਸੀਂ ਬੈਠਾਂਗੇ, ਪੂਰੇ ਰਾਸ਼ਨ ਲੈ ਕੇ ਆਏ ਹੋਏ ਹਾਂ, ਕੋਈ ਸਾਨੂੰ ਤੇਜ਼ੀ ਨਹੀਂ ਹੈ। ਜਿਵੇਂ ਝੋਨਿਆਂ ਦੀ ਵਢਾਈ ਕੀਤੀ ਹੈ, ਫਸਲਾਂ ਬੀਜੀਆਂ, ਇਵੇਂ ਜਿਵੇਂ ਮੂਹਰੇ ਕਣਕ ਦੀ ਵਾਢੀ ਆਊਗੀ, ਕਣਕ ਵੀ ਸਾਂਭ ਲੈਣੀ ਹੈ, ਕਣਕਾਂ ਦੀ ਵਢਾਈ ਵੀ ਹੋ ਜਾਣੀ ਹੈ, ਅਗਲੀਆਂ ਫਸਲਾਂ ਵੀ ਬੀਜੀਆਂ ਜਾਣੀਆਂ। ਪਰ ਇੱਕ ਅਸੀਂ ਲੋਕਾਂ ਨਾਲ ਵਾਅਦਾ ਕਰਕੇ ਆਏ ਹਾਂ ਕਿ ਜਦ ਤੱਕ ਇਹ ਤਿੰਨੇ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਜਿਹੜੀ ਐਜੀਟੇਸ਼ਨ ਹੈ ਇਹ ਖਤਮ ਨਹੀਂ ਹੋਊਗੀ।